ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਆਪ ਜੀ ਗੁਫਾ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰੂ ਨਾਨਕ ਅੰਸ਼ ਵੰਸ਼ ਟਿੱਕਾ ਬਾਬਾ ਰਾਮ ਕ੍ਰਿਸ਼ਨ ਸਿੰਘ ਜੀ ਬੇਦੀ ਮਹਾਰਾਜ ਜੀ ਦੀ ਹੈ ਔਰ ਇਸ ਗੁਫਾ ਦੇ ਵਿੱਚ ਬਹੁਤ ਬੰਦਗੀ ਹੋਈ ਹੈ। ਔਰ ਮਹਾਂਪੁਰਖਾਂ ਤੋਂ ਬਾਅਦ ਸ਼੍ਰੀਮਾਨ ਸੰਤ ਬਾਬਾ ਬਚਨ ਦਾਸ ਜੀ ਬੋਰੀ ਵਾਲੇ ਮਹਾਂਪੁਰਖ, ਉਹਨਾਂ ਨੇ ਬਹੁਤ ਲੰਮਾ ਸਮਾਂ ਇਸ ਗੁਫਾ ਵਿੱਚ ਬੰਦਗੀ ਕੀਤੀ ਹੈ। ਔਰ ਨਾਨਕਸਰ ਸੰਪਰਦਾ ਦੇ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਨੇ ਵੀ ਇਸ ਗੁਫਾ ਦੇ ਵਿੱਚ ਬੰਦਗੀ ਕੀਤੀ ਹੈ। ਔਰ ਹੁਣ ਸ਼੍ਰੀ ਹਜੂਰ ਬਾਬਾ ਜੀ ਬਾਬਾ ਸਰਬਜੋਤ ਸਿੰਘ ਬੇਦੀ ਸਾਹਿਬ, ਉਹਨਾਂ ਵੱਲੋਂ ਸਾਧ ਸੰਗਤ ਜੀ ਜੋ ਇਸ ਸਥਾਨ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਸੋ ਬਹੁਤ ਬੰਦਗੀ ਵਾਲੀ ਇਹ ਗੁਫਾ ਹੈ। ਇਸ ਅਸਥਾਨ ਦੇ ਆਪ ਜੀ ਦਰਸ਼ਨ ਕਰਕੇ ਆਪਣਾ ਮਹਾਂਪੁਰਖਾਂ ਦੀਆਂ ਅਸੀਸਾਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।